ਜ਼ੀਰਕਪੁਰ ਸਥਿਤ ਬਿਗ ਬਾਜ਼ਾਰ ਦੇ ਸਾਹਮਣੇ ਖੂਨ ਨਾਲ ਲੱਥਪੱਥ ਇੱਕ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ। ਲਾਸ਼ ਨੂੰ ਦੇਖਣ ਤੋਂ ਪਤਾ ਲੱਗਦਾ ਹੈ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਮ੍ਰਿਤਕ ਦੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਨਸ਼ੇੜੀਆਂ ਦੁਆਰਾ ਨੌਜਵਾਨ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ, ਜਦਕਿ ਮ੍ਰਿਤਕ ਦਾ ਸਾਥੀ ਗੰਭੀਰ ਜ਼ਖਮੀ ਹੈ, ਜਿਸ ਨੂੰ ਬੱਤੀ ਸੈਕਟਰ ਚੰਡੀਗੜ੍ਹ ਦੇ ਵਿੱਚ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ। ਘਟਨਾ ਨੂੰ ਲੈ ਕੇ ਬਲਟਾਣਾ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਜੀ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ। ਤੇ ਪਿੰਡ ਮੇਰਾ ਟਕੌਲਾ ਹਿੰਮਤਗੜ੍ਹ ਜੀ।
ਤੇ ਇਹ ਅੱਛਾ ਜੀ, ਤੇ
ਮੈਂ B S F border security force ਤੇ ਡਿਊਟੀ ਕਰ ਰਿਹਾ ਬਾਰਡਰ ਤੇ ਜੀ। ਮੇਰਾ ਟਕੌਲਾ ਪਿੰਡ ਜੀ।
ਤੇ ਇੱਥੇ ਕਿੱਥੇ ਰਿਹਾਇਸ਼ ਤੁ- ਤੁਹਾਡੀ? ਢਕੋਲਾ ਪਿੰਡ ਦੇ ਵਿੱਚ ਹੈ।
ਜੀ।
ਠੀਕ ਹੈ ਜੀ। ਇਹ ਕੀ ਗੱਲ ਕੀ ਹੋਈ, ਦੁਰਘਟਨਾ ਜਿਹੜੀ ਹੋਈ ਹੈ, ਕਿਸ ਕੀ ਹੋਇਆ?
ਦੁਰਘਟਨਾ ਇਹੋ ਜਿਹੀ, ਮੇਰੇ ਮੁੰਡੇ ਨੂੰ ਰਾਤ ਨੂੰ ਲੈ ਕੇ ਗਏ ਜੀ ਇਹ ਨਸ਼ੇੜੀ ਬੰਦੇ, ਜਿਹੜਾ ਨਸ਼ੇੜੀ ਮਾਲ ਵਿਕਰੀ ਕਰਦਾ ਨਸ਼ਾ, ਉਹਨੂੰ ਲਿਜਾ ਕੇ ਅਸੀਂ ਬਿਗ ਬਾਜ਼ਾਰ ਕੋਲ ਚਾਕੂ ਨਾਲ ਖੋਜ ਦਿੱਤਾ ਜੀ, ਛਾਤੀ 'ਚ ਚਾਕੂ ਮਾਰਿਆ ਜੀ।
ਹੂੰ ਹੂੰ ਠੀਕ।
ਤੇ ਉਹਦੇ ਡੈੱਡ ਬੋਡੀ ਮੇਰੇ ਬੱਚੇ ਦੀ ਹਸਪੀਟਲ ਪਈ ਹੈ। ਮੈਂ ਬਾਰਡਰ ਤੇ ਡਿਊਟੀ ਕਰ ਰਿਹਾ, ਚੌਵੀ ਘੰਟੇ ਦੇਸ਼ ਦੀ ਸੁਰੱਖਿਆ ਵਾਸਤੇ ਮਰ ਰਿਹਾ। ਮੇਰੇ ਬੱਚਿਆਂ ਦੀ ਇਹ ਹਾਲਾਤ ਆ, ਦੱਸੋ ਕਿੱਥੇ ਮਰ ਗਈ ਸਰਕਾਰਾਂ ਹੁਣ ਜੀ।
ਤੇ ਇਹ ਕਿੰਨੀ ਉਮਰ ਕਿੰਨੀ ਸੀ ਤੁ- ਤੁਹਾਡੇ?
ਪੈਂਤੀ ਸਾਲ ਜੀ।
ਪੈਂਤੀ ਸਾਲ। ਕੀ ਨਾਮ ਨਾਮ ਕੀ ਨਾਮ ਕੀ ਹੈ?
ਇੱਕ ਬੱਚੀ ਬੱਚੀ ਦਿਲਾਵਰ ਸਿੰਘ ਹੈ ਜੀ।
ਤੇ ਅੱਛਾ ਜੀ, ਤੇ ਕੀ ਕੰਮ ਕੀ ਕਰਦਾ ਸੀਗਾ ਉਹ?
ਹਾਂਜੀ। ਕੰਮ ਇਹ ਨਸ਼ਾ ਵਿੱਚ ਲਾਤਾ ਲੋਕਾਂ ਨੇ ਜੀ।
ਅੱਛਾ ਜੀ।
ਹਾਂਜੀ।
ਤੇ ਉਹਦੀ ਮੈਰਿਜ ਹੋਈ ਹੋਈ ਸੀ ਜਾਂ ਪਰਿਵਾਰ?
ਮੈਰਿਜ ਹੋਈ ਹੈ, ਬੱਚੀ ਆ ਦਸ ਸਾਲ ਦੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਕੀ ਹੁਣ ਤੁਸੀਂ ਇੱਥੇ ਹਸਪੀਟਲ ਦੇ ਵਿੱਚ ਖੜੇ ਹੋ ਜੀ, ਕੀ ਮੰਗ ਕੀ ਕਰ ਰਹੇ ਹੋ ਹੁਣ, ਕਿਸ ਤਰ੍ਹਾਂ?
ਮੰਗ ਮੈਂ ਸ- ਸਰਕਾਰ ਤੇ ਇਹ ਕਰਦਾ ਜੀ, ਮੇਰਾ ਬੱਚੇ ਤੇ ਟੱਸ ਕਰਦੇ ਨੇ ਮਾਰ ਕੇ ਜੀ।
ਹੂੰ ਹੂੰ
ਮੈਂ ਤਾਂ ਬਾਹਰ ਬੈਠਾ ਇਹਨਾਂ ਦੇ ਬੱਚਿਆਂ ਦੇ ਵਾਸਤੇ, ਪੂਰੇ ਹਿੰਦੁਸਤਾਨ ਵਾਸਤੇ ਬਾਰਡਰ ਦੀ ਆਪਣੀ ਗਰਦਨ ਤਲੀ ਰੱਖ ਕੇ, ਪਰ ਮੇਰੇ ਬੱਚਿਆਂ ਦੀ ਤਾਂ ਨਾ ਅੱਜ ਤਾਂ ਕਰਾਓ।
ਹੂੰ ਹੂੰ
ਹੁਣ ਦੂਸਰੇ ਬੰਦੇ ਜਿਹੜੇ ਨਸ਼ਾ ਵਿਕਰੀ ਕਰ ਰਹੇ ਆ, ਉਹਨੂੰ ਅੱਜ ਤੱਕ ਨਿਕਲ ਕਿਉਂ ਨਹੀਂ ਪਾਈ? ਪੰਜਾਹ ਵਾਰੀ ਮੈਂ ਪੁਲਿਸ ਨੂੰ ਫੋਨ ਫੋਨ ਕਰਦਾ ਢਕੌਲੀ ਥਾਣੇ ਦੇ ਵਿੱਚ, ਇਹ ਮੇਰੇ ਸੁਣਵਾਈ ਨਹੀਂ ਕੀਤੀ ਨਾ ਕੋਈ ਸਾਲ ਮੰਤਰੀ ਆ ਕੋਈ ਹੋਰ ਦੇਖਦਾ, ਕਿਉਂ ਇਹ ਤਾਂ ਸਾਡਾ ਨੁਕਸਾਨ ਕਰਾ ਰਿਹਾ ਜੀ।
ਹੂੰ ਅ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਇਸ ਬਾਰੇ ਸਾਰਾ?
ਮੈਂ ਸਵੇਰੇ ਉੱਠਿਆ, ਮੇਰੇ ਮੁੰਡੇ ਨੇ ਫੋਨ ਕੀਤਾ ਛੇ ਵਜੇ, ਛੋਟੇ ਮੁੰਡੇ ਨੇ।
ਹਾਂਜੀ।
ਉਹ ਕਹਿੰਦਾ ਵੀ ਇਦਾਂ ਕਰਕੇ ਗੱਲ ਹੋਈ ਆ ਵੀ ਪਾਪਾ ਉਹਨੂੰ ਤਾਂ ਚਾਕੂ ਮਾਰੇ, ਪਿਓ ਦੇ ਖਤਮ ਹੋ ਗਿਆ ਉੱਥੇ ਹੀ।
ਇਹ ਕਿਹੜੀ ਜਗ੍ਹਾ ਤੇ ਹੋਇਆ ਸੀ ਜੀ?
ਜ਼ੀਰਕਪੁਰ ਬਿਗ ਬਾਜ਼ਾਰ ਦੇ ਕੋਲ ਜੀ।
ਅੱਛਾ ਜੀ।
ਹਾਂਜੀ, ਤਿੰਨ ਵਜੇ ਦੀ ਰਾਤ ਦੀ ਗੱਲ ਹੈ ਇਹ।
ਹੂੰ ਤੇ ਕਿੰਨੇ ਅ, ਮਤਲਬ ਇੱਕ ਤੁਹਾਡਾ ਬੇਟਾ ਸੀਗਾ ਤੇ ਨਾਲ?
ਹਾਂਜੀ, ਇੱਕ ਮੁ- ਇੱਕ ਮੁੰਡਾ ਹੋਰ ਸੀਗਾ, ਉਹ ਬੱਤੀ ਹਸਪਤਾਲ, ਉਹਦੇ ਵੀ ਚਾਕੂ ਮਾਰਿਆ ਪਿੱਠ 'ਚ, ਉਹ ਹਸਪਤਾਲ।
ਅੱਛਾ ਜੀ, ਉਹਦਾ ਨਾਮ ਕੀ ਹੈ ਜੀ, ਕੁਝ ਪਤਾ ਜੀ?
ਉਹਦਾ ਨਾਮ ਮੁੰਡੇ ਛੋਟੇ ਨੂੰ ਪਤਾ, ਮੈਨੂੰ ਪਤਾ ਨਹੀਂ ਹੈ।
ਅੱਛਾ ਜੀ।
ਹਾਂਜੀ।
ਤੇ ਇਹ ਮਤਲਬ ਕੀ ਚਾਕੂ ਮਾਰੇ ਹੈਗੇ ਜਾਂ ਕਿਸ ਤਰ੍ਹਾਂ?
ਚਾਕੂ ਮਾਰੇ, ਸਿੱਧੇ ਚਾਕੂ ਮਾਰੇ ਜੀ। ਉੱਥੇ ਖੂਨ ਹੀ ਖੂਨ ਪਿਆ ਸੀ, ਜਦ ਦੇਖਿਆ ਨਾ ਜਾ ਕੇ ਜੀ, ਪੂਰੀ ਹਾਲਤ ਹੋਈ ਪਈ ਸੀ ਉਹਦੀ।
ਹਾਂ ਹਾਂ, ਮਤਲਬ ਬਿਗ ਬਾਜ਼ਾਰ ਦੇ ਸਾਹਮਣੇ ਬਿਲਕੁਲ ਘਰ।
ਬਿਗ ਬਾਜ਼ਾਰ ਦੇ ਨਾਲ, ਜਿਹੜੇ ਬੱਸ ਸਟੈਂਡ ਤੋਂ ਆਉਂਦੀ ਵੜਦੀ ਅੰਦਰ, ਉਸ ਗੇਟ ਦੇ ਨਾਲ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਮਾਮਲਾ ਹੈ ਕੀ ਹੈ ਜੀ, ਇਸ ਬਾਰੇ ਜਾਣਕਾਰੀ ਦਿਓ।
ਇਹ ਨਾ ਰਾਤ ਅਸੀਂ ਕੋਈ ਢਾਈ ਕੁ ਵਜੇ ਦੇ ਕਰੀਬ ਸਾਨੂੰ ਇਤਲਾਹ ਮਿਲੀ, ਗਸ਼ਤ ਤੇ ਸੀ ਜਦੋਂ, ਵੀ ਬਿੱਗ ਬਾਜ਼ਾਰ ਦੇ ਕੋਲ ਨਾ ਦੋ ਮੁੰਡਿਆਂ ਤੇ ਕਿਰਚਾਂ ਦੇ ਨਾਲ ਹਮਲਾ ਹੋ ਗਿਆ ਹੈ। ਜਦ ਅਸੀਂ ਮੌਕੇ ਤੇ ਪਹੁੰਚੇ ਤੇ ਇੱਕ ਦਾ ਜ਼ਖਮੀ ਹਾਲਤ ਵਿੱਚ ਸੀ, ਉਹਨੂੰ ਤਾਂ ਐਂਬੂਲੈਂਸ ਦਾ ਪ੍ਰਬੰਧ ਕਰਕੇ ਅਸੀਂ ਹਸਪੀਟਲ ਪਹੁੰਚਾਇਆ ਤੇ ਦੂਜੇ ਦੀ ਜਿਹੜੀ ਡੈਥ ਹੋ ਚੁੱਕੀ ਸੀ ਬੱਸ ਸਟੈਂਡ ਦੇ ਵਿੱਚ। ਫਿਰ ਉਸ ਨੂੰ ਵੀ ਮੋਰਚੇ 'ਚ ਰਖਾਇਆ ਤੇ ਮਰਨ ਵਾਲੇ ਦੀ ਜਿਹੜੀ ਸ਼ਨਾਖਤ ਆ ਦਿਲਾਵਰ ਸਿੰਘ ਪੁੱਤਰ ਜਸਵੰਤ ਸਿੰਘ ਢਕੋਲੇ ਵਜੋਂ ਹੋਈ ਹੈ।
ਜਿਹੜਾ ਜ਼ਖਮੀ ਹੈ ਉਹ ਮੁੰਡਾ ਸ਼ੁਭਮ ਚਾਵਲਾ ਹੈ, ਪਿੱਛੋਂ ਕਰਨਾਲ ਦਾ ਰਹਿਣ ਵਾਲਾ, ਇੱਥੇ ਕਿਰਾਏ ਤੇ ਰਹਿੰਦਾ ਸੀ। ਮ੍ਰਿਤਕ ਦੇ ਬ੍ਰਦਰ ਦੇ ਬਿਆਨਾਂ ਤੇ ਅਨਨੋਨ ਤੇ ਪਰਚਾ ਦਰਜ ਕਰ ਲਿਆ ਹੈ, ਬਾਕੀ ਪੁਲਿਸ ਦੀ ਤਫਤੀਸ਼ ਜਾਰੀ ਹੈ।
ਮਾਮਲੇ 'ਚ ਕੁਝ ਪਤਾ ਲੱਗਿਆ, ਕੋਈ ਰੰਜਿਸ਼ ਦਾ ਮਾਮਲਾ ਹੈ ਜਾਂ ਕਿਸੇ ਨਾਲ ਕੋਈ ਬਹਿਸ ਸੀ ਜਾਂ?
ਦੇਖੋ ਜੀ, ਇਹ ਤਫਤੀਸ਼ ਚੱਲ ਰਹੀ ਹੈ, ਜੋ ਵੀ ਤੱਥ ਸਾਹਮਣੇ ਆਣਗੇ ਸਭ ਨੂੰ ਦੱਸੇ ਜਾਣਗੇ।
ਜਿਹੜਾ ਦੂਜਾ ਵਿਅਕਤੀ ਹੈ ਨਾਲ, ਉਹ ਫਿ- ਫਿਲਹਾਲ ਸਥਿਰ ਹੈ ਸਥਿਤੀ ਉਹਦੀ?
ਹਾਂ, ਉਹ ਬਿਲਕੁਲ ਅਜੇ ਠੀਕ ਠਾਕ ਹੈ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ।